ਹਾਂਜੀ।
ਸ਼ਹੀਦ ਆਜ਼ਮ ਸਾਹਿਬ ਭਗਤ ਸਿੰਘ ਨਗਰ, ਰਾਣਾ ਪਿੰਡ ਮੰਗੂਵਾਲ। ਤੇ ਮੈਂ ਚਮਕੀਲਾ ਜੀ ਦੀ 15 ਸਾਲ ਦੀ ਉਮਰ ਦਾ ਸੀ ਮੈਂ, ਜਿਸ ਟਾਈਮ ਦੇ ਮੈਂ ਪੰਜ ਅਖਾੜੇ ਚਮਕੀਲਾ ਸਾਹਿਬ ਜੀ ਦੇ ਮੈਂ ਆਪਣੀ ਅੱਖੀਂ ਦੇਖੇ ਹੋਏ।
ਅੱਖੀਂ ਦੇਖਿਆ। ਕਿਹੜੇ ਕਿਹੜੇ ਪਿੰਡ?
ਪਿੰਡ, ਪਹਿਲਾ ਪਿੰਡ ਆ ਜੀ ਸਾਡਾ ਪਿੰਡ ਬੰਗਿਆਂ ਦੇ ਲਾਗੇ ਭਰਮਜਾਰਾ ਪਿੰਡ।
ਜੀ।
ਦੂਸਰਾ ਪਿੰਡ ਮੱਲਪੁਰ।
ਜੀ।
ਅੜਕਾ ਨਵਾਂ ਸ਼ਹਿਰ ਜ਼ਿਲ੍ਹੇ ਦੇ ਵਿੱਚ।
ਜੀ।
ਤੀਸਰਾ ਪਿੰਡ ਭਰੋਲੀ।
ਜੀ।
ਨਵਾਂ ਸ਼ਹਿਰ ਜ਼ਿਲ੍ਹਾ।
ਜੀ।
ਉਸ ਤੋਂ ਬਾਅਦ ਚੌਥਾ ਝਿੰਗੜਾ ਪਿੰਡ, ਰਾਜ ਸਾਹਿਬ ਜੀ ਦੇ ਮਜ਼ਾਰੇ ਦੇ ਲਾਗੇ।
ਜੀ ਜੀ।
ਪੰਜਵਾਂ ਆਪਣੇ ਭਰੋਲੀ ਪਿੰਡ।
ਜੀ ਜੀ ਜੀ।
ਪੰਜ ਅਖਾੜੇ ਮੈਂ ਉਹਨਾਂ ਦੇ ਅੱਖੀਂ ਦੇਖੇ ਆ, ਜਿਹਦੇ ਵਿੱਚੋਂ ਨਹੀਂ ਦੋ ਗੀਤ ਅੱਜ ਤੱਕ ਉਹ ਰਿਕਾਰਡ ਹੋਏ ਨਹੀਂ ਹੋਏ, ਮੈਂ ਉਹ ਸੁਣੇ ਆ ਉਹਨਾਂ ਦੇ। ਮੈਂ ਇੱਕ ਇੱਕ ਅੰਤਰਾ ਤੁਹਾਨੂੰ ਪੇਸ਼ ਕਰਕੇ ਦੱਸਣ ਲੱਗਾ ਆ।
ਜੀ।
ਰਾਣਾ ਮੰਗੂਵਾਲ। ਉਹ ਛੁਪ ਗਿਆ ਨੀ ਅੱਜ ਚੰਨ ਚਮਕੀਲਾ, ਕਰਕੇ ਜਿੰਦ ਦਾ ਹਤੀਲਾ ਹਤੀਲਾ, ਕਰਕੇ ਜਿੰਦ ਦਾ ਹਤੀਲਾ ਹਤੀਲਾ। ਸਾਨੂੰ ਆਪਣਾ ਬਣਾ ਕੇ
ਲੁੱਟਿਆ ਸੋਹਣਿਓ, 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 ਸੋਚ ਲਵੋ।
ਹਾਏ। ਸ਼ੀਸ਼ਾ ਟੁੱਟਿਆ ਸੋਹਣਿਓ, ਸੋਚ ਲਵੋ, ਸਾਡੇ ਦਿਲ ਦਾ ਸ਼ੀਸ਼ਾ
ਟੁੱਟਿਆ ਸੋਹਣਿਓ, ਸੋਚ ਲਵੋ।
ਮੰਨ ਲਵੋ ਨੀ ਸਾਡੀ ਕਿਸਮਤ ਤੁਸਾਂ ਨੇ ਤੋੜ ਚੰਗੀ ਨਹੀਂ ਚਾੜੀ।
ਕਿਸਮਤ ਮਾੜੀ।
ਸਾਡੇ ਸੱਧਰਾਂ ਦਾ ਫਲ ਟੁੱਟਿਆ ਸੋਹਣਿਓ, ਸੋਹਣਿਓ, ਸੋਚ ਲਵੋ, ਸਾਡੇ ਦਿਲ ਦਾ ਸ਼ੀਸ਼ਾ ਟੁੱਟਿਆ ਸੋਹਣਿਓ, ਸੋਚ ਲਵੋ। ਚਮਕੀਲਾ ਸਾਹਿਬ ਜੀ ਦੀ ਮੈਂ ਪਹਿਲੀ ਵਾਰ ਇਸ ਬਰਸੀ ਤੇ ਆਇਆ।
ਬਹੁਤ ਬਹੁਤ
ਮੈਂ ਅਮਰ ਸਿੰਘ ਚਮਕੀਲਾ ਜੀ ਨੂੰ ਜਿੰਦਾਬਾਦ, ਮੇਰੇ ਵੱਲੋਂ ਜਿੰਦਾਬਾਦ।
ਜਿੰਦਾਬਾਦ।